ਬੈਠੋ।
ਮੈਟਰੋ ਲੈ ਜੀ ਭਾਈ, ਕਿੱਦਾਂ?
ਮੈਟਰੋ ਲੈ ਜਾਓ। ਆਏ ਨੇ ਨਸ਼ਾ ਕੀਤਾ ਇਹਨਾਂ।
ਨਸ਼ਾ ਨੁਸ਼ਾ ਕੀਤਾ।
ਆਇਆ ਗੁੜੀਆ, ਆਇਆ।
ਪਹਿਲਾਂ ਭਾਈ ਬੱਚਿਆਂ ਨੂੰ
ਬੈਠੋ, ਉਹਦੇ ਵਿੱਚ ਬੈਠੋ। ਉਹਨੇ ਨਸ਼ਾ ਕੀਤਾ ਰੇ।
ਮੰਨਿਆ ਕਰੋ, ਉਹਦੇ ਘਰ ਦੇ ਉੱਤੇ ਸੱਦ ਲਿਓ, ਇਹਨੂੰ ਵੀ ਨਾਲ ਚੱਕੋ, ਇਹਨੂੰ ਵੀ ਇਹਦੇ ਦਵੋ।
ਆ ਰਹੇ ਹੋ, ਉਹਨੇ ਨਸ਼ਾ ਕੀਤਾ। ਇੱਧਰ ਦੇਖੀ ਕੁੜੀਆ, ਇੱਕ ਮਿੰਟ। ਬੱਚਿਆਂ ਦੀ ਸਾਰੇ ਮੇਰੇ ਕੋਲ ਵੀਡੀਓ ਹੈਗੀ ਸਾਰੇ ਬੱਚਿਆਂ ਦੀ। ਢੋਕ ਲੱਗੀ ਹੋਈ ਹੈ।